ਲਓ ਜੀ ਸੋਹਣੇ ਸੱਜਣੋ, ਵੀਡੀਓ ਸ਼ੇਅਰ ਕਰ ਦਿਓ। ਅੱਜ ਤੁਹਾਡੇ ਲਈ ਤੁਹਾਡੀ ਸੇਵਾ ਦੇ ਵਿੱਚ ਫੇਰ ਨਵੀਂ ਵੀਡੀਓ ਲੈ ਕੇ ਆਏ ਆ ਤੇ ਵੀਡੀਓ ਨੂੰ ਇੱਕ ਸ਼ੇਅਰ, ਇੱਕ ਲਾਈਕ, ਇੱਕ ਕਮੈਂਟ, ਇੱਕ ਫੋਲੋ ਜ਼ਰੂਰ ਕਰਿਓ। ਅੱਜ ਜਿਹੜਾ ਘੋੜਾ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਨਾ, ਉਸ ਘੋੜੇ ਦਾ ਨਾਮ ਹੈ ਜੀ ਬਾਜ। ਹੱਥਾਂ ਪੈਰਾਂ ਦਾ ਬਹੁਤ ਚੰਗਾ ਘੋੜਾ ਜੀ, ਬਹੁਤ ਬਾਡੀ ਦਾ ਮਜ਼ਬੂਤ ਘੋੜਾ। ਤੇ ਇਹ ਕਿੱਥੇ ਆ, ਇਹ ਤੁਹਾਨੂੰ ਹੁਣ ਦੱਸਣ ਲੱਗੇ ਆ। ਸਕਰੀਨ ਦੇ ਉੱਤੇ ਤੋਂ ਜੋ ਤੁਸੀਂ ਗੱਭਰੂ ਵੇਖ ਰਹੇ ਹੋ, ਉਹ ਭਰਾ ਦਾ ਨਾਮ ਹੈ ਸੁੱਖ ਹੀਰਕੇ। ਬਾਈ YouTube, Facebook, Instagram ਤੇ ਬਹੁਤ ਵਧੀਆ ਵੀਡੀਓ ਪਾਉਂਦਾ। ਬਾਈ ਵੀ ਯੂਟਿਊਬਰ ਹੈਗਾ ਤੇ ਸਾਰੇ ਸੱਜਣ ਜਾਣਦੇ ਹੋ। ਨੰਬਰ ਦੇਤਾ ਸਕਰੀਨ ਤੇ। ਤੇ ਭਰਾ ਦੇ ਅੱਜ ਬਸ਼ੇਰੀ ਦੀ ਆਪਾਂ ਘੋੜੇ ਦੀ ਵੀਡੀਓ ਪਾਈ ਆ। ਸੱਜਣੋ, ਹੋਰ ਵੀ ਜਾਨਵਰ ਵਿਖਾਏ ਆ ਸਾਰੇ, ਤੇ ਬਣੇ ਰਹੋ। ਤੇ ਇੰਟਰਵਿਊ ਵੀ ਕੀਤੀ ਆ। ਸਭ ਤੋਂ ਪਹਿਲਾਂ ਚੈੱਕ ਕਰੋ ਬਾਈ ਦਾ ਵੱਡਾ ਘੋੜਾ ਬਾਜ। ਬਾਈ, 24 ਸਾਲ ਉਮਰ ਆ ਘੋੜੇ ਦੀ। ਬਹੁਤ ਹੀ ਤਕੜੇ ਰਿਜ਼ਲਟ ਇਸ ਘੋੜੇ ਦੇ ਨੇ। ਬਾਈ ਕਹਿੰਦਾ ਵੀ ਜਦੋਂ ਦਾ ਸਾਡਾ ਮੈਨੂੰ ਸੁਰਤ ਸੰਭਲੀ ਆ, ਕਹਿੰਦਾ ਉਦੋਂ ਦਾ ਇਹ ਘੋੜਾ, ਜਦੋਂ ਦਾ ਮੈਂ ਜਨਮ ਹੈ ਮੇਰਾ, ਉਦੋਂ ਦਾ ਇਹ ਘੋੜਾ ਹੈਗਾ। ਉਦੋਂ ਦਾ ਇਸ ਘੋੜੇ ਦਾ ਸਾਡੇ ਘਰੇ ਹੀ ਰੱਖ ਰਖਾਵ ਹੋ ਰਿਹਾ ਹੈਗਾ। ਅਸੀਂ ਲੈ ਕੇ ਆਏ ਸੀਗੇ, ਮੇਰੇ ਬਾਪੂ ਹੋਰੇ ਕਹਿੰਦਾ ਲੈ ਕੇ ਆਏ ਸੀ। ਤੇ ਸੱਜਣੋ, ਬਹੁਤ ਹੀ ਚੰਗਾ ਘੋੜਾ ਤੇ ਉਮਰ ਵੱਡੀ ਹੋਣ ਦੇ ਨਾਲ ਨਾਲ ਸਿਆਣਾ ਬਹੁਤ ਹੈ ਜੀ ਤੇ ਰਿਜ਼ਲਟ ਵੀ ਬਹੁਤ ਚੰਗੇ ਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਆ ਜੀ ਪਿੰਡ ਹੀਰਕੇ ਤੇ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਸੱਜਣੋ। ਆਪਣੇ ਬਹੁਤ ਹੀ ਹਰਮਨ ਪਿਆਰੇ ਭਰਾ ਨਾਲ ਮਿਲਾਉਣ ਆਏ ਆ ਤੁਹਾਨੂੰ। ਬਾਈ ਵੀ YouTube ਤੇ ਪੇਜ ਚਲਾਉਂਦੇ ਹੈਗੇ, Facebook ਦੇ ਉੱਤੇ ਤੁਸੀਂ ਦੇਖਦੇ ਹੋਗੇ ਬਾਈ ਨੂੰ ਸੁੱਖ ਹੀਰਕੇ ਦੇ ਨਾਂ ਤੇ। ਤੇ ਬਾਈ ਨੂੰ ਅੱਜ ਆਪਾਂ ਖਾਸ ਮਿਲਣ ਆਏ ਸੀਗੇ ਤੇ ਬਾਈ ਦਾ ਅੱਜ ਤੁਹਾਨੂੰ ਜਾਨਵਰ ਵਿਖਾਏ, ਘੋੜੇ ਵਿਖਾਏ। ਤੇ ਸੱਜਣੋ, ਬਾਈ ਤੋਂ ਜਾਣਕਾਰੀ ਲੈਣੇ ਆ ਵੀ ਬਾਈ ਕਿਹੜੇ ਬਲੱਡ ਲਾਈਨ ਦੀਆਂ ਘੋੜੀਆਂ ਤੇ ਬਾਈ ਕਿਵੇਂ ਸੇਲ ਪਰਚੇਜ ਦਾ ਕੰਮ ਕਰਦੇ ਆ ਤੇ ਕਿੱਥੇ ਕਿੱਥੇ ਮੇਲੇ ਮੰਡੀਆਂ ਤੇ ਜਾਂਦੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਵੀਰੇ?
ਬਹੁਤ ਬਹੁਤ ਵਧੀਆ।
ਠੀਕ ਠਾਕ ਹੋ?
ਹਾਂ।
ਤੇ ਬਾਈ, ਫਾਰਮ ਦੇ ਵਿੱਚ ਬਹੁਤ ਸੋਹਣੇ ਜਾਨਵਰ ਦੇਖੇ ਤੁਹਾਡੇ।
ਹਾਂ ਬਾਈ, ਸੋਹਣੇ।
ਕੀ ਆਪਣਾ ਘੋੜੇ ਦੀ ਕੀ ਡਿਟੇਲ ਆ? ਕਿੰਨੇ ਜਾਨਵਰ ਨੇ ਟੋਟਲ ਆਪਣੇ ਕੋਲ?
ਟੋਟਲ ਬਾਈ ਆਪਣੇ ਕੋਲ ਚਾਰ ਨੇ, ਦੋ ਘੋੜੇ ਨੇ ਤੇ ਦੋ ਘੋੜੀਆਂ।
ਅੱਛਾ।
ਹਾਂ, ਇੱਕ ਨੁਕਰੀ ਆ।
ਅੱਛਾ।
ਤੇ ਇੱਕ ਇਹਦੀ ਮਾਂ ਜਿਹੜੀ ਸੁੱਚੇ ਦੀ ਮਾਂ ਗੀ ਉਹ ਆ, ਤੇ ਇੱਕ ਬਾਜ ਆਪਣੇ ਕੋਲ, ਇੱਕ ਸੁੱਚਾ।
ਸੁੱਚੇ ਦੀ ਆਪਣਾ ਜਿਹੜਾ ਬਾਜ ਆ ਗਿਆ ਵੱਡੇ ਘੋੜੇ ਦਾ ਨਾਮ?
ਹਾਂ, ਬਾਜ।
ਇਹਦੀ ਕੀ ਡਿਟੇਲ ਆ ਵੀਰੇ?
ਇਹ ਉਦੈਪੁਰ ਪੈਰਸ ਲਾਈਨ ਦਾ ਸੀ, ਆਬਲਗ ਘੋੜਾ।
ਅੱਛਾ।
ਹਾਂ, 2000 ਮਤਲਬ ਕਿ 1998 97 ਚ ਮੇਟ ਕਰਾਈ ਸੀ ਘੋੜੀ।
ਅੱਛਾ।
ਤੇ ਉਦੋਂ ਦਾ, ਹਾਂ, ਕਾਫੀ ਉਮਰ ਦਾ ਹੈ।
ਅੱਛਾ, ਇਹਦੇ ਹਿਸਾਬ ਨਾਲ ਤਾਂ 23 24 ਸਾਲ ਪਲੱਸ ਹੈ।
ਹਾਂ, ਇੰਨੀ ਉਮਰ ਦਾ ਘੋੜਾ ਹੈ ਤੇ ਅੱਜ ਵੀ ਪੂਰੀ ਤੰਦਰੁਸਤੀ ਹੈ।
ਹਾਂ।
ਤੇ ਘੋੜੀਆਂ
ਤੁਸੀਂ ਕਿੱਥੋਂ ਲੈ ਕੇ ਆਏ ਸੀ ਇਹਨੂੰ ਜਾਂ ਤੁਹਾਡੇ ਘਰ ਦਾ ਜੰਮਿਆ ਹੋਇਆ ਹੈ?
ਨਾ, ਘਰੇ ਮਾਰਵਾੜੀ ਘੋੜੀ ਸੀ ਆਪਣੇ ਕੋਲੇ।
ਘਰੇ ਜੰਮਿਆ?
ਹਾਂ, ਜਿਵੇਂ ਸੁੱਚੇ ਵਾਸਤੇ ਆਪਾਂ ਮਾਰਵਾੜੀ ਘੋੜੀ ਲੈ ਦੇ।
ਠੀਕ ਹੈ।
ਤੇ ਉਵੇਂ ਉਹਦੇ ਵਾਸਤੇ ਲਿਆਏ ਸੀਗੇ ਤੇ ਘਰੇ ਘੋੜਾ ਜੰਮਿਆ ਆਪਣੇ।
ਠੀਕ ਆ ਬਾਈ, ਹੁਣ ਤੱਕ ਫਿਰ ਇਹਦੇ ਰਿਜ਼ਲਟ ਕਿੰਨੇ ਕੁ ਆ ਗਏ ਬਾਈ?
ਰਿਜ਼ਲਟ ਦਾ ਬਾਈ ਕੋਈ ਗਿਣਤੀ ਨਹੀਂ।
ਅੱਛਾ।
ਕੋਈ ਗਿਣਤੀ ਨਹੀਂ ਤੇ 7-8 ਵਾਰੀ ਇਹ ਵਿਨਰ ਰਿਹਾ।
ਅੱਛਾ।
ਜਦੋਂ ਬਾਦਲ ਕਹਿਣੇ ਕਰਾਇਆ ਸੀ ਹਨਾ।
ਅੱਛਾ ਬਾਈ।
ਤੇ ਉਦੋਂ ਪੂਰੀ ਆਪਣੀ, ਉਦੋਂ ਸਿਰਾ ਫੀਸ ਜਮਾ 7100 ਹੁੰਦੀ ਸੀ।
ਠੀਕ ਹੈ।
2007-8 ਦੀ ਗੱਲ ਆ।
ਠੀਕ ਹੈ।
ਉਦੋਂ ਪੂਰਾ।
ਉਦੋਂ ਫਿਰ ਅੰਕਲ ਜੀ ਹੋਰੇ ਲੈ ਕੇ ਜਾਂਦੇ ਸੀ?
ਹਾਂ, ਉਦੋਂ ਮੇਲਿਆਂ 'ਚ ਡੈਡੀ ਹੋਰੀ ਜਾਂਦੇ ਹੁੰਦੇ ਸੀ।
ਅੱਛਾ, ਤੁਹਾਨੂੰ ਫਿਰ ਡੈਡੀ ਹੋਰਾਂ ਤੋਂ ਦੇਖ ਕੇ ਸ਼ੌਂਕ ਪੈ ਗਿਆ?
ਹਾਂ, ਉਦੋਂ ਬਾਅਦ ਜਿਵੇਂ ਜਿਵੇਂ ਸਾਨੂੰ ਸੁਰਤ ਆਈ ਗਈ, ਫਿਰ ਅਸੀਂ ਸਿੱਖੀ।
ਇੱਕ ਵਾਰ ਤੁਹਾਡੀ ਵੀਡੀਓ ਦੇਖੀ ਆ, ਕਹਿੰਦੇ ਤੁਸੀਂ ਕਹਿੰਦੇ ਨਾ ਮੇਰੀ ਉਮਰ ਦਾ, ਤੁਹਾਡੀ ਉਮਰ ਦੀ ਘੋੜਾ।
ਹਾਂ, ਉਮਰ ਦੀ ਬਸ 25 26 ਦਾ ਮੈਂ ਆ, 25 26 ਦੀ ਉਮਰ ਹੈ।
ਬਰਾਬਰ ਜੇ ਪੈ ਗਿਆ ਹੈ।
ਹਾਂ ਹਾਂ ਹਾਂ।
ਠੀਕ ਹੈ। ਤੇ ਫਿਰ ਤੁਹਾਡਾ ਤਾਂ ਜਨਮ ਘੋੜੇ ਵਾਲੇ ਘਰਾਂ ਚ ਹੋਇਆ ਹਨਾ? ਪਹਿਲਾਂ ਅੰਕਲ ਹੋਰਾਂ ਨੇ ਰੱਖੀਆਂ ਨੇ ਸਭ ਤੋਂ ਪਹਿਲਾਂ?
ਹਾਂ ਬਸ। ਹਾਂ ਹਾਂ, ਸਭ ਤੋਂ ਪਹਿਲਾਂ ਦਾਦੇ ਨੇ, ਦਾਦਾ ਜੀ ਨੇ, ਹਾਂ।
ਦਾਦਾ ਜੀ ਨੇ ਰੱਖੀਆਂ ਨੇ। ਅੱਛਾ, ਠੀਕ ਹੈ, ਠੀਕ ਹੈ ਬਾਈ।
ਫਿਰ ਆਪਣੇ ਡੈਡੀ ਕੋਲੇ ਆਏ, ਉਦੋਂ ਬਾਅਦ ਚ ਹੁਣ ਆਪਾਂ, ਮਤਲਬ ਤਿੰਨ ਪੀੜ੍ਹੀਆਂ ਹੋ ਗਈਆਂ।
ਤੇ ਤੁਸੀਂ ਸੇਲ ਪਰਚੇਜ ਦਾ ਕੰਮ ਵੀ ਕਰਦੇ ਹੋ?
ਸੇਲ ਪਰਚੇਜ ਦਾ ਇੰਨਾ ਤਾਂ ਨਹੀਂ ਕਰਦੇ, ਵੀ ਜਾਨਵਰ ਚੰਗਾ ਲੱਗਦਾ ਲੈ ਲੈਂਦੇ ਹਨਾ, ਵੀ ਇੰਨਾ ਨਹੀਂ ਆਪਣਾ, ਬਸ ਬਰੀਡ ਦੀ ਜ਼ਿਆਦੇ ਆ।
ਅੱਛਾ, ਠੀਕ ਹੈ।
ਜਿਵੇਂ ਹੁਣ ਸੁੱਚਾ ਤਿਆਰ ਕਰਾਂਗੇ, ਮਤਲਬ ਕਿ ਇਹ ਹੋ ਗਿਆ ਬਾਈ 16 ਮਹੀਨਿਆਂ ਦਾ।
ਸੁੱਚਾ ਆਪਣਾ ਕਿੰਨੇ ਟਾਈਮ ਦਾ ਹੋ ਗਿਆ? 16 ਮਹੀਨਿਆਂ ਦਾ।
ਹਾਂ, 16 ਮਹੀਨਿਆਂ ਦਾ ਹੋ ਗਿਆ।
ਅੱਛਾ, 16 ਮਹੀਨੇ। ਇਹਨੂੰ ਫਿਰ ਕੀ ਪਾਉਣੇ ਹੋ ਖੁਰਾਕ ਦੇ ਵਿੱਚ ਬਾਈ ਹੁਣ ਤੁਸੀਂ, ਜਿਹੜੇ ਵੀਰ ਤਿਆਰ ਕਰਨਾ ਚਾਹੁੰਦੇ ਆ ਚੰਗਾ ਬੱਚਾ?
ਇਹਦੀ ਖੁਰਾਕ 'ਚ ਫੀਡ ਚੱਲਦੀ, ਬੱਚਾ ਤਾਂ ਫੀਡ ਨਾਲ ਚੱਲਦਾ।
ਅੱਛਾ,
ਫੀਡ ਜਵੀ ਹੋ ਗਈ, ਜਿਉਂ ਹੋ ਗਏ, ਉਨੀ ਮਾਤਰਾ 'ਚ ਕਣਕ ਹੋ ਗਈ, ਠੀਕ ਆ।
ਠੀਕ ਹੈ ਬਾਈ।
ਉਹਦੇ ਨਾਲ ਜਿਹੜੇ ਜਾਨਵਰ ਹੁੰਦੇ ਤਿਆਰ ਹੁੰਦੇ ਨੇ ਪੂਰੇ ਸਖਤ, ਜੋ ਟਾਈਮ ਟੂ ਟਾਈਮ ਜਿਹੜੇ।
ਹਾਂ, ਕਦੇ ਆਫਰ ਆਉਂਦੇ ਨੇ ਕਦੇ ਘੋੜੇ ਨੂੰ ਸੇਲ ਕਰਨ ਲਈ, ਜਾਂ ਕਦੇ ਬੱਚੇ ਨੂੰ ਕਦੇ ਆਉਂਦੇ ਹੋਣ ਵੀ ਤੁਸੀਂ ਨਾ ਕਰ ਦਿੰਦੇ ਹੋਗੇ?
ਹਾਂ, ਕਹਿੰਦੇ ਆਪਾਂ ਨੂੰ ਆਫਰ ਕਰਿਆ ਸੀ ਉਹਨਾਂ ਨੇ, ਜਿਹੜੇ ਸ਼ਾਨ ਵਾਲੀ ਘੋੜੀ ਸੀ, ਜਿਹੜੀ ਸ਼ਾਨ ਦੀ ਮਾਰਕਿੰਗ ਆ, ਸੇਮ ਸੁੱਚੇ ਦੀ ਜਿਹੜੀ ਮਾਰਕਿੰਗ ਉਵੇਂ ਆਈ ਸੀ ਜਦੋਂ ਇਹ ਜਨਮਿਆ ਸੀਗਾ।
ਹਾਂ। ਅੱਛਾ। ਹਾਂ।
ਤੇ ਉਹਨਾਂ ਨੇ ਮੈਸੇਜ ਫੋਨ ਕਰਿਆ ਆਪਾਂ ਨੂੰ ਵੀ ਸਾਨੂੰ ਦਿਓ ਇਹ, ਵੀ ਚੱਲ ਸ਼ਾਨ ਦੀ ਤਾਂ ਡੈਥ ਹੋ ਗਈ ਸੀ ਨਾ ਦੇਖ।
ਅੱਛਾ। ਹੂੰ। ਠੀਕ ਹੈ ਬਾਈ।
ਤੇ ਅਸੀਂ ਆਖਿਆ ਨਹੀਂ, ਆਪਾਂ ਇਹ ਮਤਲਬ ਕਿ ਬਣਾਉਣਾ ਸੁੱਚਾ।
ਅੱਛਾ,
ਤੇ ਸ਼ਾਨ ਦੀ ਕਾਪੀ ਆ ਸਾਰਾ, ਬਾਕੀ ਸਾਰਾ ਕਾਲਾ ਇਹ ਤੇ ਮੱਥੇ ਪਟਾ।
ਠੀਕ ਹੈ। ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨੂੰ ਪਾਉਂਗੇ ਸ਼ੋਆਂ ਦੇ ਵਿੱਚ, ਕਰੋਗੇ ਤਿਆਰ?
ਹਾਂ, ਸ਼ੋਆਂ 'ਚ ਪੂਰਾ ਇਹਨੂੰ ਲਿਆਵਾਂਗੇ।
ਠੀਕ ਹੈ, ਠੀਕ ਹੈ ਬਾਈ।
ਹਾਂ
ਹੋਰ ਫਿਰ ਆਪਣੇ ਕੋਲੇ ਇੱਕ ਨੁਕਰੀ ਘੋੜੀ ਬੱਚੀ ਹੈ, ਉਹ ਕਿੰਨਾ ਟਾਈਮ?
ਹਾਂ, ਉਹ ਅਰਜਨ ਦੀ ਆ।
ਅਰਜਨ ਰੌਲੀ ਵਾਲੀ ਦੀ, ਉਹ ਵੀ ਸੇਲ ਕਰਨੀ ਹੈ?
ਹਾਂ, ਰੌਲੀ ਵਾਲੇ ਅਰਜਨ ਦੀ ਆ। ਹਾਂ, ਉਹ ਸੇਲ ਆ।
ਠੀਕ ਹੈ, ਉਹਦੀ ਵੀ ਆਪਾਂ ਨਾਲ ਫੋਟੋ ਪਾਵਾਂਗੇ। ਤੇ ਉਹ ਮਾਰਵਾੜੀ ਘੋੜੀ ਹੈ ਹਨਾ, ਇਹਦੀ ਮਦਰ ਹੈ, ਉਹ ਦੁਬਾਰੇ ਫਿਰ ਇੱਥੋਂ ਹੀ ਗੱਭਣ ਕਰਾਤੀ।
ਉਹ ਮਾਰਵਾੜੀ ਆ, ਉਹ ਗੱਭਣਾ। ਹਾਂ, ਉਹ ਗੱਭਣਾ। ਹਾਂ, ਉਹ ਬਾਜ ਤੋਂ ਦੁਬਾਰੇ ਫੇਰ ਗੱਭਣਾ।
ਅੱਛਾ, ਹੁਣ ਤੱਕ ਬਾਜ ਦੇ ਉਹ ਗੱਲ ਵੀ ਬਾਜ ਦੇ ਕਿੱਥੇ ਕਿੱਥੇ ਤੱਕ ਆਪਣੇ ਰਿਜ਼ਲਟ ਨੇੜੇ ਤੇੜੇ ਕਿਤੇ?
ਰਿਜ਼ਲਟ ਹਾਂ, ਬਸ ਇਧਰੋਂ ਰਾਜਸਥਾਨ ਲਾ ਲਓ, ਇਧਰੋਂ ਹਰਿਆਣਾ, ਐ ਚੰਡੀਗੜ੍ਹ, ਪਟਿਆਲੇ ਤੱਕ ਸਾਰੇ ਕਿਤੇ ਬਈ।
ਅੱਛਾ, ਆਪਾਂ ਤਾਂ ਪਿੰਡ ਕਹਿੰਦੇ ਹੁੰਦੇ ਆ ਬਾਈ, ਤਾਂ ਸਟੇਟਾਂ ਲੈ ਦੀਆਂ ਕਹਿੰਦਾ।
ਹਾਂ, ਆ ਸਟੇਟਾਂ 'ਚ ਫਿਰ ਜਦੋਂ ਦੂਰ ਦੂਰ ਤੋਂ ਘੋੜੀ ਆਉਂਦੀ ਆ।
ਠੀਕ ਹੈ,
ਹੁਣ ਤੁਸੀਂ ਲਾ ਲਓ ਸਾਹਿਬ, ਉਹ ਪੀਰ ਕਾਮੜੀ ਕਿੱਥੇ ਪਿਆ, ਰਾਜਸਥਾਨ ਦੀ ਘੋੜੀ, ਠੀਕ ਆ।
ਠੀਕ ਹੈ ਬਾਈ।
ਜਦੋਂ ਉਦੋਂ ਨਾ
ਇਹਦੀ ਕਿੰਨੀ ਫੀਸ ਆ ਫਿਰ? ਹੁਣ ਵੀ ਛੱਡ ਦਿਓ ਇਹਨੂੰ।
ਹਾਂ, 21,000 ਫੀਸ ਆ ਹੁਣ।
21,000।
ਹਾਂ ਹਾਂ, ਉਦੋਂ 7100 ਤੋਂ ਚੱਲਿਆ, 71 ਤੋਂ ਫਿਰ 11, 11 ਤੋਂ ਹੁਣ 21।
ਠੀਕ ਹੈ ਬਾਈ, ਠੀਕ ਹੈ ਬਾਈ।
ਉਹ ਜਿਹੜੇ ਹਿਸਾਬ ਨਾਲ ਖਰਚੇ।
ਚਲੋ ਜੇ ਕਿਸੇ ਭਰਾ ਨੇ ਘੋੜੀ ਮਿਲਾਉਣੀ ਹੋਵੇ ਬਾਜ ਦੀ, ਆਪਾਂ ਬਾਜ ਦੀ ਫੋਟੋਗ੍ਰਾਫੀ ਕੀਤੀ ਆ, ਨਾਲ ਫੋਟੋ ਐਡ ਕਰ ਦਾਂਗੇ, ਕਿਉਂ ਬਾਈ?
ਹਾਂ ਹਾਂ ਹਾਂ
ਤੇ ਤੁਸੀਂ ਘੋੜੀ ਮੇਟ ਕਰਾ ਸਕਦੇ ਹੋ। ਤੇ ਬਾਈ ਆਪਣਾ ਫਿਰ ਫੇਸਬੁੱਕ, YouTube ਤੇ ਉਹਦੇ ਬਾਰੇ ਵੀ ਬੋਲ ਦਿਓ ਕੀ।
ਹਾਂ, ਮੇਰਾ ਚੈਨਲ ਫੇਸਬੁੱਕ ਤੇ ਸੁੱਖ ਹੀਰਕੇ ਦੇ ਨਾਂ ਤੇ, ਤੇ ਇੰਸਟਾ ਤੇ ਵੀ ਸੁੱਖ ਹੀਰਕੇ, ਤੇ ਗੁਰਬਾਜ ਸਟੱਡ ਫਾਰਮ ਆਪਣਾ ਜਿਹੜਾ YouTube ਦਾ ਚੈਨਲ ਆ, ਉਹ ਗੁਰਬਾਜ ਸਟੱਡ ਫਾਰਮ।
ਠੀਕ ਹੈ ਬਾਈ, ਤੁਸੀਂ ਜਰੂਰ ਫੋਲੋ, ਸ਼ੇਅਰ ਜਰੂਰ ਲਾਈਕ ਕਰਿਓ ਬਾਈ, ਤੇ ਕਮੈਂਟ ਜਰੂਰ ਕਰਿਓ।
ਹਾਂ।
ਬਾਈ ਦੀ ਆਪਾਂ ਇੰਟਰਵਿਊ ਕੀਤੀ ਤੇ ਨਾਲ ਦੀ ਨਾਲ ਜਾਨਵਰ ਵਿਖਾਈ, ਜਰੂਰ ਸ਼ੇਅਰ ਕਰਿਓ। ਧੰਨਵਾਦ।